ਤੁਸੀਂ ਦੇਖ ਰਹੇ ਹੋ Star News 18 ਚੈਨਲ। ਰੋਜ਼ਾਨਾ ਤਾਜ਼ਾ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਹੁਣ ਤੁਹਾਡੇ ਸਾਹਮਣੇ ਪੇਸ਼ ਕਰਦੇ ਹਾਂ ਇੱਕ ਖਾਸ ਖਬਰ।
ਵਿਜੀਲੈਂਸ ਵੱਲੋ ਸਾਬਕਾ ਅਕਾਲੀ ਵਿਧਾਇਕ ਐਨ.ਕੇ. ਸ਼ਰਮਾ ਖਿਲਾਫ ਫੰਡ ਘੁਟਾਲਿਆਂ ਦੀ ਜਾਂਚ ਅਰੰਭ। ਅਰਬਾਂ ਰੁਪਏ ਦੇ ਘਪਲਿਆਂ ਦਾ ਚਿੱਠਾ ਬਲਵਿੰਦਰ ਕੁੰਭੜਾ ਨੇ ਵਿਜੀਲੈਂਸ ਅੱਗੇ ਕੀਤਾ ਪੇਸ਼। ਜਿਸ ਮਾਮਲੇ ਨੂੰ ਪੁਰਾਣੀਆਂ ਸਰਕਾਰਾਂ ਲਗਾਤਾਰ ਅਣਗੌਲਿਆ ਕਰਦੀਆਂ ਰਹੀਆਂ, ਮਾਨ ਸਰਕਾਰ ਨੇ ਉਸ ਤੇ ਕਾਰਵਾਈ ਕਰਨ ਦੀ ਕੀਤੀ ਤਿਆਰੀ। ਬਲਵਿੰਦਰ ਕੁੰਭੜਾ ਨੇ ਕਿਹਾ ਕਿ ਵਿਜੀਲੈਂਸ ਵੱਲੋਂ ਜਾਂਚ ਪੜਤਾਲ ਦੌਰਾਨ ਇਸ ਮਾਮਲੇ ਵਿੱਚ ਹੋਣਗੇ ਵੱਡੇ ਖੁਲਾਸੇ। ਆਓ ਦੇਖਦੇ ਹਾਂ ਇਹ ਖਬਰ ਵਿਸਥਾਰ ਸਹਿਤ। ਉੱਘੇ ਸਮਾਜ ਸੇਵੀ ਤੇ ਐਸਸੀ ਬੀਸੀ ਮਹਾਂ ਪੰਚਾਇਤ ਪੰਜਾਬ ਦੇ ਪ੍ਰਧਾਨ ਬਲਵਿੰਦਰ ਸਿੰਘ ਕੁੰਭੜਾ ਲੰਬੇ ਸਮੇਂ ਤੋਂ ਵੱਖ-ਵੱਖ ਘਪਲਿਆਂ ਤੇ ਜਦੋ ਜਹਿਦ ਕਰ ਰਹੇ ਹਨ, ਜਿਸ ਕਾਰਨ ਉਹਨਾਂ ਨੂੰ ਸਮੇਂ-ਸਮੇਂ ਤੇ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪਿਆ ਹੈ। ਅੱਜ ਵਿਜੀਲੈਂਸ ਵਿਭਾਗ ਵੱਲੋਂ ਬੁਲਾਏ ਜਾਣ ਤੇ ਉਹਨਾਂ ਨੇ ਅਕਾਲੀ ਦਲ ਦੀ ਸਰਕਾਰ ਦੌਰਾਨ ਹੋਏ ਘੁਟਾਲਿਆਂ ਦੇ ਮਾਮਲੇ ਵਿੱਚ ਸੀਨੀਅਰ ਆਗੂ ਤੇ ਸਾਬਕਾ ਵਿਧਾਇਕ ਐਨ.ਕੇ. ਸ਼ਰਮਾ, ਜੋ ਉਸ ਸਮੇਂ ਡੇਰਾ ਬੱਸੀ ਹਲਕੇ ਦੇ ਵਿਧਾਇਕ ਅਤੇ ਜ਼ਿਲ੍ਹਾ ਮੋਹਾਲੀ ਦੇ ਪਲਾਨਿੰਗ ਬੋਰਡ ਦੇ ਚੇਅਰਮੈਨ ਸਨ, ਉਹਨਾਂ ਦੇ ਕਾਰਜਕਾਲ ਦੌਰਾਨ ਕੀਤੇ ਗਏ ਘੁਟਾਲਿਆਂ ਦੇ ਸਬੂਤ ਵਿਜੀਲੈਂਸ ਅੱਗੇ ਪੇਸ਼ ਕੀਤੇ ਤੇ ਜਲਦ ਕਾਰਵਾਈ ਹੋਣ ਦੀ ਆਸ ਪ੍ਰਗਟਾਈ। ਅੱਜ ਵਿਜੀਲੈਂਸ ਵਿਭਾਗ ਵਿੱਚ ਆਗੂਆਂ ਨੇ ਬੀਪੀਐਲ ਦਾ ਘੁਟਾਲਾ, ਪੁੱਡਾ ਵੱਲੋਂ ਪਿੰਡਾਂ ਨੂੰ ਵਿਕਾਸ ਲਈ ਦਿੱਤੇ ਗਏ ਫੰਡ 'ਚ ਵੱਡਾ ਘੁਟਾਲਾ, 100 ਕਰੋੜ ਰੁਪਏ ਜ਼ੀਰਕਪੁਰ ਕਮੇਟੀ ਵੱਲੋਂ ਪੁੱਡਾ ਵਿੱਚ ਤਬਦੀਲ ਕਰਵਾਉਣ ਦਾ ਘੁਟਾਲਾ, 100 ਵਿੱਘਾ ਪਿੰਡ ਪੀਰ ਮੁਸ਼ੱਲੇ ਦੀ ਜ਼ਮੀਨ ਰਾਤੋਂ ਰਾਤ ਤਬਦੀਲ ਕਰਨ ਦਾ ਘੁਟਾਲਾ, 99 ਬਣਾਈਆਂ ਸੁਸਾਇਟੀਆਂ ਦੀ ਉੱਚ ਪੱਧਰੀ ਜਾਂਚ ਦਾ ਮਾਮਲਾ, ਚੋਣਾਂ ਦੌਰਾਨ ਨੋ ਡਿਊ ਸਰਟੀਫਿਕੇਟ ਵਿੱਚ ਝੂਠੀ ਜਾਣਕਾਰੀ ਦੇਣ ਦੇ ਮਾਮਲੇ ਆਦਿ ਅਨੇਕਾਂ ਮਾਮਲਿਆਂ ਤੇ ਪੜਤਾਲੀ ਅਫਸਰਾਂ ਕੋਲ ਬਿਆਨ ਦਰਜ ਕਰਵਾਏ ਹਨ। ਪ੍ਰੈਸ ਨਾਲ ਗੱਲਬਾਤ ਕਰਦਿਆਂ ਬਲਵਿੰਦਰ ਸਿੰਘ ਕੁੰਭੜਾ ਨੇ ਕਿਹਾ ਕਿ ਜਿਵੇਂ ਸਿਆਣਿਆਂ ਨੇ ਸੱਚ ਕਿਹਾ ਹੈ ਕਿ 12 ਸਾਲਾਂ ਬਾਅਦ ਰੂੜੀ ਦੀ ਵੀ ਸੁਣਾਈ ਹੁੰਦੀ ਹੈ। ਇਸੇ ਤਰ੍ਹਾਂ ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਘਪਲੇਬਾਜ਼ਾਂ ਦੀਆਂ ਪੁਰਾਣੀਆਂ ਦੱਬੀਆਂ ਪਈਆਂ ਫਾਈਲਾਂ ਤੋਂ ਵਿਜੀਲੈਂਸ ਦੇ ਕਾਬਿਲ ਅਧਿਕਾਰੀਆਂ ਨੇ ਧੂੜ ਝਾੜਦੇ ਹੋਏ ਆਪਣੇ ਟੇਬਲਾਂ ਤੇ ਰੱਖ ਕੇ ਕਾਰਵਾਈ ਕਰਨ ਦੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਹਨ। ਵੱਖਰੋ ਵੱਖਰੇ ਸਬੰਧਤ ਅਦਾਰਿਆਂ ਨੂੰ ਪੱਤਰ ਕੱਢ ਕੇ ਇਸ ਮਾਮਲੇ ਬਾਰੇ ਵਿਜੀਲੈਂਸ ਵੱਲੋਂ ਰਿਕਾਰਡ ਮੰਗਿਆ ਜਾ ਰਿਹਾ ਹੈ, ਜਿਸ ਦਾ ਸਬੰਧਤ ਅਫਸਰਾਂ ਕੋਲ ਅਜੇ ਤੱਕ ਕੋਈ ਜਵਾਬ ਨਹੀਂ ਹੈ। ਵਿਜੀਲੈਂਸ ਦੇ ਸਬੰਧਤ ਅਧਿਕਾਰੀਆਂ ਨੇ ਬਹੁਤ ਵਧੀਆ ਤਰੀਕੇ ਨਾਲ ਹਰ ਪੱਖ ਤੋਂ ਜਾਂਚ ਪੜਤਾਲ ਕਰਦੇ ਹੋਏ ਸਾਰੇ ਸਬੂਤਾਂ ਦੀਆਂ ਕਾਪੀਆਂ ਪ੍ਰਾਪਤ ਕੀਤੀਆਂ, ਜਿਸ ਕਰਕੇ ਸਾਨੂੰ ਪੂਰੀ ਆਸ ਹੈ ਕਿ ਵਿਜੀਲੈਂਸ ਵੱਲੋਂ ਹੁਣ ਇਸ ਮਾਮਲੇ ਤੇ ਬਣਦੀ ਉਚਿਤ ਕਾਰਵਾਈ ਜਲਦ ਕੀਤੀ ਜਾਵੇਗੀ। ਮੈਂ ਤੇ ਮੇਰੇ ਸਮੂਹ ਮੋਰਚਾ ਆਗੂ ਮਾਨਯੋਗ ਮੁੱਖ ਮੰਤਰੀ ਪੰਜਾਬ ਅਤੇ ਮਾਨਯੋਗ ਡਾਇਰੈਕਟਰ ਵਿਜੀਲੈਂਸ ਦੇ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ।
ਇਸ ਮੌਕੇ ਸਰਦਾਰ ਕੁੰਭੜਾ ਨਾਲ ਮੋਰਚੇ ਦੇ ਸੀਨੀਅਰ ਆਗੂ ਮਾਸਟਰ ਬਨਵਾਰੀ ਲਾਲ ਵੀ ਮੌਜੂਦ ਰਹੇ ਤੇ ਉਹਨਾਂ ਨੇ ਵੀ ਪੰਜਾਬ ਸਰਕਾਰ ਤੇ ਵਿਜੀਲੈਂਸ ਵਿਭਾਗ ਦਾ ਧੰਨਵਾਦ ਕਰਦੇ ਹੋਏ ਕਿਹਾ ਕਿ ਗਰੀਬਾਂ ਨਾਲ ਹੋਏ ਅੱਤਿਆਚਾਰ ਤੇ ਭ੍ਰਿਸ਼ਟਾਚਾਰ ਮਾਮਲੇ ਵਿੱਚ ਇਨਸਾਫ ਮਿਲਣ ਦੀ ਆਸ ਦੀ ਕਿਰਨ ਜਾਗੀ ਹੈ। ਪਹਿਲਾਂ ਵੀ ਬਹੁਤ ਸਾਰੇ ਭ੍ਰਿਸ਼ਟਾਚਾਰ ਅਤੇ ਅੱਤਿਆਚਾਰ ਦੇ ਮਾਮਲੇ ਸਾਡੇ ਮੋਰਚੇ ਵੱਲੋਂ ਉਜਾਗਰ ਕਰਕੇ ਇਨਸਾਫ ਦਿਵਾਇਆ ਗਿਆ ਹੈ ਤੇ ਘਪਲੇਬਾਜ਼ਾਂ ਦੇ ਖਿਲਾਫ ਕਾਰਵਾਈ ਕਰਵਾਈ ਗਈ ਹੈ, ਜਿਸ ਦੀਆਂ ਅਨੇਕਾਂ ਉਦਾਹਰਨਾਂ ਸਾਡੇ ਕੋਲ ਮੌਜੂਦ ਹਨ। ਇਸ ਮੌਕੇ ਬਲਜੀਤ ਸਿੰਘ ਖਾਲਸਾ ਤੇ ਮੁਖਤਿਆਰ ਸਿੰਘ ਵਿਸ਼ੇਸ਼ ਤੌਰ ਤੇ ਮੌਜੂਦ ਹੋਏ। ਆਓ ਦੇਖਦੇ ਹਾਂ ਸਾਡੇ ਰਿਪੋਰਟਰ ਵੱਲੋਂ ਇਸ ਮੌਕੇ ਆਗੂਆਂ ਨਾਲ ਕੀਤੀ ਗਈ ਗੱਲਬਾਤ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਪ੍ਰੈਸ ਵਾਲੇ ਵੀਰਾਂ ਦਾ, ਜਿਹੜੇ ਪ੍ਰੈਸ 'ਚ ਸਾਰੇ ਸਾਡੇ ਵੀਰਾਂ ਨੇ ਸਾਡੀ ਗੱਲ ਜਿਹੜੀ ਕਰਨੀ ਹੈ, ਘਰ ਘਰ ਤੱਕ ਪਹੁੰਚਾਉਣੀ ਹੈ, ਲੋਕਾਂ ਤੱਕ, ਪ੍ਰਸ਼ਾਸਨ ਤੱਕ ਪਹੁੰਚਾਉਣੀ ਹੈ, ਤਾਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ। ਤੇ ਅਸੀਂ ਇੱਕ ਬਹੁਤ ਵੱਡਾ ਜਿਹੜਾ ਮੈਟਰ ਸੀ ਸਾਡਾ, ਜਿਹੜਾ ਲਗਭਗ ਪਿਛਲੇ 10-12 ਸਾਲ ਤੋਂ ਪੈਂਡਿੰਗ ਪਿਆ ਸੀ, ਅਸੀਂ ਅੱਜ ਉਹ ਕਹਾਵਤ ਸੱਚੀ ਹੋਈ ਹੈ ਵੀ ਜਿਵੇਂ 12 ਸਾਲ ਬਾਅਦ ਇੱਕ ਰੂੜੀ ਦੀ ਸੁਣੀ ਜਾਂਦੀ ਹੈ, ਪੰਜਾਬੀ ਦੀ ਕਹਾਵਤ ਹੈ, ਉਸੇ ਤਰ੍ਹਾਂ ਸੇਮ ਅੱਜ ਇੱਕ ਇਨਕੁਆਰੀ ਐਨ.ਕੇ. ਸ਼ਰਮਾ, ਜਦੋਂ ਅਕਾਲੀਆਂ ਦੀ ਸਰਕਾਰ ਸੀ ਉਸ ਵੇਲੇ ਦੇ ਵਿਧਾਇਕ ਸੀ ਤੇ ਜਿਹੜਾ ਪਲਾਨਿੰਗ ਬੋਰਡ ਦੇ ਚੇਅਰਮੈਨ ਸੀ, ਉਸ ਸਮੇਂ ਦੇ ਜਿਹੜੇ ਹੈਗੇ ਘੁਟਾਲੇ ਘਪਲੇ ਹੋਏ ਵੇ ਸੀ, ਅਫਸਰਾਂ ਰਾਹੀਂ ਦਬਾਅ ਪ੍ਰੈਸ਼ਰ ਪਾ ਕੇ ਘੁਟਾਲੇ ਕੀਤੇ ਵੇ ਸੀ, ਉਹਦੀ ਜਿਹੜੀ ਕੰਪਲੇਂਟ ਦਰਖਾਸਤ ਸੀ ਉਹ ਲਗਭਗ ਸਨ 2018 ਤੋਂ 19 ਤੋਂ ਲਗਾਤਾਰ ਦਰਖਾਸਤਾਂ ਜਿਹੜੀਆਂ ਚੱਲ ਰਹੀਆਂ ਸੀ, ਜਿਹੜੀਆਂ ਹੁਣ ਵੀ ਅਸੀਂ ਦਰਖਾਸਤਾਂ ਦੇ ਕੇ ਹਟੇ ਸੀ, ਉਹ ਅੱਜ ਸਾਰੀਆਂ ਦਰਖਾਸਤਾਂ ਜਿਹੜੀਆਂ ਮਾਨਯੋਗ ਵਿਜੀਲੈਂਸ ਡਾਇਰੈਕਟਰ ਨੇ ਤੇ ਮਾਨਯੋਗ ਸਾਡੇ ਮੁੱਖ ਮੰਤਰੀ ਪੰਜਾਬ ਨੇ ਉਹ ਫਾਈਲਾਂ ਦੀ ਮਿੱਟੀ ਝਾੜ ਕੇ ਅੱਜ ਟੇਬਲਾਂ ਤੇ ਰੱਖ ਲਈਆਂ। ਤੇ ਸਾਡਾ ਜਿਹੜਾ ਹੈਗਾ ਅੱਜ ਬਿਆਨ ਹੋਏ ਸੀ, ਬਿਆਨਾਂ 'ਚ ਬਹੁਤ ਸਾਰੀ ਜਿਹੜੀ ਸਾਡੀ ਪੁੱਛਗਿੱਛ ਹੋਈ ਆ, ਸਾਡੇ ਬਿਆਨਾਂ 'ਚ ਸਾਡੇ ਜਿਹੜੇ ਡਾਕੂਮੈਂਟ ਦੇਣੇ ਸੀ, ਕਾਫੀ ਜਿਹੜਾ ਅੱਜ ਅਸੀਂ ਡਾਕੂਮੈਂਟ ਦੇ ਕੇ ਆਏ ਨੇ, ਸਾਰੇ ਪੁਆਇੰਟ ਵਾਈਜ਼ ਪੁਆਇੰਟ ਚੰਗੀ ਤਰ੍ਹਾਂ ਸੁਣਾਈ ਕਰੀ ਹੈ। ਜੋ ਵਿਜੀਲੈਂਸ ਦੇ ਸੰਬੰਧਿਤ ਅਧਿਕਾਰੀ ਸੀ, ਪੜਤਾਲੀ ਅਫਸਰ ਸੀ, ਉਹਨਾਂ ਨੇ ਬਹੁਤ ਵਧੀਆ ਜਿਹੜੇ ਤਰ੍ਹਾਂ ਢੰਗ ਨਾਲ ਸੁਣਿਆ ਤੇ ਸਾਨੂੰ ਵਿਸ਼ਵਾਸ ਦਵਾਇਆ ਵੀ ਹੁਣ ਜਿਹੜਾ ਹੈਗਾ ਬਹੁਤਾ ਕੋਈ ਸਮਾਂ ਨਹੀਂ ਲੱਗੂਗਾ। ਜਿੰਨੇ ਵੀ ਘਪਲੇਬਾਜ਼ ਅਫਸਰ ਨੇ, ਸੰਬੰਧਿਤ ਅਫਸਰ ਨੇ, ਸੰਬੰਧਿਤ ਮਹਿਕਮੇ ਨੇ, ਉਹਨਾਂ ਨੂੰ ਲੈਟਰ ਚਿੱਠੀਆਂ ਪਹਿਲਾਂ ਲਿਖ ਕੇ ਭੇਜ ਚੁੱਕੇ ਨੇ ਜੋ ਸਾਨੂੰ ਰਿਕਾਰਡ ਚਾਹੀਦਾ, ਪਰ ਉਹਨਾਂ ਦਾ ਕੋਲੇ ਕੋਈ ਹਲੇ ਕੋਈ ਜਵਾਬ ਨਹੀਂ ਦੇਣ ਨੂੰ ਹੈ। ਤੇ ਅੱਜ ਜਾ ਕੇ ਅਸੀਂ 2-3 ਘੰਟੇ ਸਾਡਾ ਚੱਲਦਾ ਰਿਹਾ, ਅਸੀਂ ਸਾਰੇ ਬਿਆਨ ਦੇ ਕੇ ਮਾਸਟਰ ਪ੍ਰਿੰਸੀਪਲ ਸਾਡੇ ਬਨਵਾਰੀ ਲਾਲ ਜੀ ਵੀ ਨਾਲ ਗਏ ਨੇ, ਸਾਡੇ ਮੋਰਚੇ ਦੇ ਆਗੂ ਕਈ ਹੋਰ ਵੀ ਨਾਲ ਸੀ, ਸਾਰੇ ਅਸੀਂ ਜਾ ਕੇ ਅੱਜ ਬਿਆਨ ਦੇ ਕੇ ਲਿਖਤੀ ਕੰਪਲੇਂਟ ਜਿਹੜੀ ਹੈਗੀ ਉਹ ਸਾਡੀ ਅਸੀਂ ਦੇਖ ਲਈ। ਤੇ ਸਾਨੂੰ ਬਹੁਤ ਛੇਤੀ ਉਮੀਦ ਹੈ ਮਾਨਯੋਗ ਮੁੱਖ ਮੰਤਰੀ ਸਾਹਿਬ, ਡਾਇਰੈਕਟਰ ਵਿਜੀਲੈਂਸ, ਕਿ ਸਾਨੂੰ ਲੋਕਾਂ ਨੂੰ ਨਿਆਂ ਇਨਸਾਫ ਦਿਵਾਉਣਗੇ। ਜਿਵੇਂ ਘੁਟਾਲੇ ਸੀ, BPL ਦਾ ਘੁਟਾਲਾ ਸੀ, ਜੀਰਕਪੁਰ ਕਮੇਟੀ ਦਾ ਘੁਟਾਲਾ ਸੀ, ਤੇ ਜਿਹੜੇ ਪਿੰਡਾਂ 'ਚ ਕੰਮ ਵਿਕਾਸ ਦੇ ਨਾਂ ਤੇ ਬਹੁਤ ਬੜੀਆਂ ਠੱਗੀਆਂ ਮਾਰੀਆਂ ਹੋਈਆਂ ਸੀ, ਉਹ ਸਾਰੇ ਜਿਹੜੇ ਘੁਟਾਲੇ ਪੁਆਇੰਟ ਵਾਈਜ਼ ਪੁਆਇੰਟ ਅਸੀਂ ਸਾਰਾ ਜਿਹੜਾ ਰਿਕਾਰਡ ਦੇ ਆਏ ਤੇ ਸਾਨੂੰ ਉਮੀਦ ਹੈ ਹੁਣ ਸਾਡੀ ਜਿਹੜੀ ਸੁਣਾਈ ਹੋ ਕੇ ਪੀੜਤ ਲੋਕਾਂ ਨੂੰ, ਜਿਹੜੇ ਲੋਕਾਂ ਦਾ ਪੈਸਾ ਖਾਇਆ ਹੋਇਆ ਸੀ, ਸਰਕਾਰੀ ਪੈਸਾ, ਜਿਵੇਂ ਕੇਂਦਰ ਸਰਕਾਰ ਤੋਂ ਰਾਸ਼ੀ ਆਈ ਹੈ, ਉਹਦੇ 'ਚ ਬਹੁਤ ਵੱਡਾ ਘਪਲਾ ਹੋਇਆ, ਗਰੀਬਾਂ ਦੇ ਨਾਂ ਤੇ, ਕੱਚੇ ਮਕਾਨਾਂ ਦੇ ਨਾਂ ਤੇ ਘਪਲਾ ਹੋਇਆ, ਹੋਰ ਵੀ ਸਾਰੇ ਵੱਡੇ ਘੁਟਾਲੇ ਸੀ ਜਿਹੜੇ ਸਾਰਿਆਂ ਦੇ ਅਸੀਂ ਸਬੂਤ, ਰਿਕਾਰਡ ਸਬੂਤ ਪੇਸ਼ ਕਰਕੇ ਆਏ ਹਾਂ ਤੇ ਸਾਨੂੰ ਬਹੁਤ ਜਲਦ ਆਸ ਹੈ ਤੇ ਦੋਸ਼ੀਆਂ ਦੇ ਖਿਲਾਫ ਕਾਰਵਾਈ ਹੋ ਕੇ ਇਸ ਘੁਟਾਲੇ ਨੂੰ ਨੰਗਾ ਕੀਤਾ ਜਾਵੇਗਾ ਤੇ ਜਿਹੜਾ ਪੈਸਾ ਸਰਕਾਰ ਦੇ ਖਾਤੇ 'ਚ ਆਊਗਾ, ਉਹ ਲੋਕਾਂ ਵਾਸਤੇ, ਗਰੀਬਾਂ ਵਾਸਤੇ ਵਰਤਿਆ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਮੈਂ ਮਾਸਟਰ ਬਨਵਾਰੀ ਲਾਲ।
ਅੱਛਾ।
ਅੱਜ ਰਿਜ਼ਰਵੇਸ਼ਨ ਚੋਰ ਮੋਰਚੇ ਤੋਂ ਵਿਜੀਲੈਂਸ ਦਫ਼ਤਰ ਦੇ ਵਿੱਚ ਗਏ ਆ ਔਰ ਦਫ਼ਤਰ ਦੇ ਵਿੱਚ ਉਹ ਕੁਝ ਦੱਸਿਆ ਜਿਹੜਾ ਕਿ ਇੱਥੇ ਰਿਜ਼ਰਵੇਸ਼ਨ ਚੋਰ ਮੋਰਚੇ ਤੇ ਲੋਕਾਂ ਨੇ ਆਣ ਕੇ ਦਰਖਾਸਤਾਂ ਦਿੱਤੀਆਂ ਕਿ ਸਾਡੇ ਨਾਲ ਬਹੁਤ ਜ਼ਿਆਦਾ ਬੇਇਨਸਾਫੀ ਹੋਈ ਹੈ, ਸਾਡੀ ਕੋਈ ਨਹੀਂ ਸੁਣਦਾ। ਪਰ ਅੱਜ ਉਹਨਾਂ ਲੋਕਾਂ ਦੇ ਜਿਹੜੇ ਬੇਘਰੇ ਨੇ, ਉਹਨਾਂ ਦੇ ਪੈਸੇ ਖਾਦੇ ਗਏ ਆ ਔਰ ਲੋੜਵੰਦਾਂ ਦੀ ਲੋੜ ਪੂਰੀ ਨਾ ਕਰਕੇ ਉਹਨਾਂ ਲੋਕਾਂ ਦੇ ਪੈਸੇ ਤੇ ਖਾਤਿਆਂ 'ਚ ਪੈਸੇ ਗਏ ਨੇ ਜਿਹੜੇ ਉਸ ਪਿੰਡ ਵਿੱਚ ਰਹਿੰਦੇ ਹੀ ਨਹੀਂ। ਅੱਜ ਵਿਜੀਲੈਂਸ ਦੇ ਜਿਹੜੇ ਪੜਤਾਲੀ ਅਫਸਰ ਸਨ, ਉਹਨਾਂ ਨੇ ਦੱਸਿਆ ਕਿ ਅਸੀਂ ਅੱਗੇ ਵੀ ਬਹੁਤ ਸਾਰੀਆਂ ਦਰਖਾਸਤਾਂ ਦੇ ਚੁੱਕੇ ਹਾਂ ਔਰ ਉਹਨਾਂ ਨੇ ਚਿੱਠੀ ਵੀ ਵਿਖਾਲੀ ਆ, ਪਰ ਇਹਨਾਂ ਅਫਸਰਾਂ ਨੂੰ ਆਪਾਂ ਤਲਬ ਕੀਤਾ, ਤੁਹਾਡਾ ਜਿਹੜਾ ਮਾਮਲਾ ਛੇਤੀ ਤੋਂ ਛੇਤੀ ਹੱਲ ਹੋ ਜਾਏਗਾ। ਸਾਨੂੰ ਹੁਣ ਉਮੀਦ ਬੱਝ ਗਈ ਆ ਕਿ ਜਿਹੜੇ ਚੋਰ ਨੇ ਛੇਤੀ ਤੋਂ ਛੇਤੀ ਫੜੇ ਜਾਣਗੇ ਔਰ ਲੱਖਾਂ ਨਹੀਂ ਅਰਬਾਂ ਰੁਪਈਆਂ ਦਾ ਜਿਹੜਾ ਘੁਟਾਲਾ ਏ, ਇਹ ਸਰਕਾਰ ਦੇ ਖਾਤੇ ਦੇ ਵਿੱਚ ਜਮ੍ਹਾਂ ਹੋਏਗਾ ਔਰ ਜਿਹੜੀ ਸਰਕਾਰ ਕਹਿੰਦੀ ਹੈ ਕਿ ਮੁਲਾਜ਼ਮਾਂ ਨੂੰ ਦੇਣ ਵਾਸਤੇ ਕੱਖ ਨਹੀਂ, ਉਹ ਅਰਬਾਂ ਰੁਪਈਆ ਇਕੱਠੇ ਕਰਕੇ ਉਹਨਾਂ ਨੂੰ ਖੁਸ਼ ਕਰ ਸਕਦੀ ਹੈ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।